ਸਾਡੇ ਕੋਲ 350 ਤੋਂ ਵੀ ਜ਼ਿਆਦਾ ਕਲੀਨਿਕਸ ਆਲ ਓਵਰ ਇੰਡੀਆ ਨੇ ਤੇ 3 ਬਹੁਤ ਵੱਡੇ ਹਸਪੀਟਲਸ ਨੇ ਜਿਨ੍ਹਾਂ ਵਿੱਚ ਹਾਰਟ ਦੇ ਇਸੇ ਤਰ੍ਹਾਂ ਦੇ ਪੇਸ਼ੈਂਟਸ ਦਾ ਇਲਾਜ ਕੀਤਾ ਜਾਂਦਾ ਹੈ। ਸਾਡੇ ਕੋਲ ਹਾਰਟ ਦੇ ਬਲੋਕੇਜਸ ਦੇ ਬਾਰੇ ਜਾਂ ਫਿਰ ਜੇ ਚਲਦੇ ਹੋਏ ਛਾਤੀ 'ਚ ਦਰਦ ਹੋ ਰਿਹਾ ਹੈ ਜਾਂ ਪੌੜੀਆਂ ਚੜ੍ਹਦੇ ਹੋਏ ਜੇ ਸਾਹ ਚੜ੍ਹਦਾ ਹੈ, ਤੇ ਫਿਰ ਉਹਦੇ ਸਾਰਿਆਂ ਦਾ ਅਸੀਂ ਇਲਾਜ ਇੱਥੇ ਕਰ ਸਕਦੇ ਹਾਂ।
ਜਿਹੜੇ ਹਾਰਟ ਅਟੈਕ ਨਾਲ ਤਕਲੀਫ ਹੋਈ ਜਾਂ ਅਟੈਕ ਹੋਇਆ, ਉਸ ਨੂੰ ਰਿਵਰਸ ਕੀਤਾ ਜਾ ਸਕਦਾ, ਉਹ ਕਿਵੇਂ ਹੁੰਦਾ ਹੈ?
ਅਸੀਂ ਹਾਰਟ ਨੂੰ ਉਹ ਤਾਕਤ ਪ੍ਰਦਾਨ ਕਰਦੇ ਹਾਂ ਜਿਹਦੇ ਕਰਕੇ ਉਹ ਬਾਅਦ 'ਚ ਆਪਣੀ ਇਨ ਸਾਰੀਆਂ ਦਿੱਕਤਾਂ ਤੋਂ ਲੜ ਸਕੇ। ਅਸੀਂ ਬਲੋਕੇਜ ਨੂੰ ਵੀ ਰਿਵਰਸ ਕਰ ਸਕਦੇ ਹਾਂ ਜੇ ਅਸੀਂ ਪ੍ਰੋਪਰ ਡਾਈਟ ਦੇ ਉੱਤੇ ਧਿਆਨ ਦਈਏ। ਤੇ ਇੱਥੇ ਸਾਡੇ ਕੋਲ ਪੰਚਕਰਮਾ ਥੈਰੇਪੀਜ਼ ਹੁੰਦੀਆਂ ਨੇ, ਨਾਲੇ ਸਾਡੇ ਕੋਲ ਇੱਥੇ ਮੈਡੀਸਿਨਸ ਨੇ ਜਿਨ੍ਹਾਂ ਨਾਲ ਅਸੀਂ ਹਾਰਟ ਦੀ ਦਿੱਕਤ ਨੂੰ ਪੂਰੀ ਤਰ੍ਹਾਂ ਰਿਵਰਸ ਕਰ ਸਕਦੇ ਹਾਂ।
ਥੈਰੇਪੀ ਕਿਸ ਤਰੀਕੇ ਦੀ ਦਿੱਤੀ ਜਾਂਦੀ? ਕਿਉਂਕਿ
ਜਿਵੇਂ ਕਿ ਅਸੀਂ ਆਯੁਰਵੇਦ ਦੇ ਨਾਲ ਅੱਜਕੱਲ੍ਹ ਜੇ ਗੱਲ ਕਰੀਏ ਤੇ ਯੋਗਾ ਤੇ ਪੰਚਕਰਮਾ ਬਹੁਤ ਜ਼ਿਆਦਾ ਫੇਮਸ ਹੋ ਰਿਹਾ ਹੈ, ਤੇ ਇੱਥੇ ਜਿਹੜੀ ਮੈਂ ਥੈਰੇਪੀ ਦੀ ਗੱਲ ਕਰ ਰਹੀ ਹਾਂ, ਉਹ ਹੈ ਪੰਚਕਰਮਾ ਥੈਰੇਪੀਜ਼। ਸਾਡੇ ਕੋਲ ਇੱਥੇ ਸਨੇਹਨ, ਸਵੇਦਨ, ਬਸਤੀ, ਜਿਹੜੀ ਮੇਨਲੀ ਅਸੀਂ ਹਾਰਟ ਦੇ ਵਾਸਤੇ ਕਰਦੇ ਹਾਂ।
ਪਿਛਲੇ ਦਿਨੀ ਨਾ ਮੇਰੇ ਫਾਦਰ ਸਾਹਿਬ ਮੇਰੇ ਕੋਲ ਬਹੁਤ ਜ਼ਿਆਦਾ ਪਰੇਸ਼ਾਨ ਹੋ ਕੇ ਆਏ, ਕਹਿੰਦੇ ਕਿ ਛੋਟੀ ਉਮਰ 'ਚ ਹਾਰਟ ਅਟੈਕ ਤਾਂ ਹੋ ਗਿਆ, ਬਟ ਉਸ ਤੋਂ ਬਾਅਦ ਜਿਹੜੀ ਦਵਾਈਆਂ ਖਾਣੀਆਂ ਪੈਂਦੀਆਂ ਔਰ ਜਿਹੜੇ ਹਾਰਟ ਦੇ ਜਿਹੜੇ ਟੈਸਟ ਨੇ ਉਹ ਕਰਾਉਣੇ ਪੈਂਦੇ ਨੇ ਨਾ, ਉਹ ਉਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਦੇ ਰਹੇ ਸੀਗੇ। ਉਸ ਵੇਲੇ ਮੈਂ ਨਾਮ ਸੁਣਿਆ ਮਾਧਵ ਬਾਗ ਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PTC News ਤੇ ਮਾਧਵ ਬਾਗ ਜਲੰਧਰ ਸਿਟੀ ਮੈਂ ਪਹੁੰਚੀ ਹੋਈ ਸੀ, ਜਿੱਥੇ ਮਾਧਵ ਬਾਗ ਦੇ ਸਪੈਸ਼ਲਿਸਟ ਡਾਕਟਰ ਸ਼ਿਵਾਨੀ ਸਾਡੇ ਨਾਲ ਜੁੜੇ ਨੇ। ਪਹਿਲੇ ਤਾਂ ਬਹੁਤ ਬਹੁਤ ਸਵਾਗਤ ਕਰਦੇ ਮੈਮ, ਔਰ ਅੱਜ ਮੈਂ ਇੱਕ ਹੋਪ ਦੇ ਨਾਲ ਆਈ ਹਾਂ ਤੁਹਾਡੇ ਕੋਲ, ਤੇ ਉਹ ਹੋਪ ਹੈ ਕਿ ਜਿਹੜੇ ਮੇਰੇ ਫਾਦਰ ਸਾਹਿਬ ਨੂੰ ਹਾਰਟ ਦੀ ਤਕਲੀਫ ਹੋਈ ਸੀ, ਉਹਨਾਂ ਨੂੰ ਹਾਰਟ ਅਟੈਕ ਆਇਆ ਸੀ ਕਾਫੀ ਛੋਟੀ ਉਮਰ ਦੇ ਵਿੱਚ, ਬਟ ਉਹ ਕਾਫੀ ਜ਼ਿਆਦਾ ਪਰੇਸ਼ਾਨ ਨੇ, ਉਹ ਟੈਸਟ ਜਿਹੜੇ ਕਰਵਾਉਣੇ ਪੈਂਦੇ ਨਾ ਉਸ ਤੋਂ। ਕੀ ਕੋਈ ਹੱਲ ਹੈਗਾ ਆਯੁਰਵੈਦਿਕ ਤਰੀਕੇ ਦੇ ਨਾਲ ਮਾਧਵ ਬਾਗ ਦੇ ਵਿੱਚ ਇਸ ਚੀਜ਼ ਲਈ?
ਬਿਲਕੁਲ ਮੈਮ, ਤੁਸੀਂ ਬਿਲਕੁਲ ਸਹੀ ਜਗ੍ਹਾ ਆਏ ਹੋ। ਜੇ ਅਸੀਂ ਗੱਲ ਕਰੀਏ ਹਾਰਟ ਦੀ ਡਿਸੀਜ਼ਸ ਦੀ, ਤੇ ਮਾਧਵ ਬਾਗ ਅੱਜਕੱਲ੍ਹ ਦੁਨੀਆ ਵਿੱਚ ਬਹੁਤ ਜ਼ਿਆਦਾ ਫੇਮਸ ਹੋ ਰਿਹਾ ਹੈ ਆਪਣੇ ਇਸੀ ਅਪਰੋਚ ਕਰਕੇ। ਸਾਡੇ ਕੋਲ 350 ਤੋਂ ਵੀ ਜ਼ਿਆਦਾ ਕਲੀਨਿਕਸ ਆਲ ਓਵਰ ਇੰਡੀਆ ਨੇ ਤੇ 3 ਬਹੁਤ ਵੱਡੇ ਹਸਪੀਟਲਸ ਨੇ ਜਿਨ੍ਹਾਂ ਵਿੱਚ ਹਾਰਟ ਦੇ ਇਸੇ ਤਰ੍ਹਾਂ ਦੇ ਪੇਸ਼ੈਂਟਸ ਦਾ ਇਲਾਜ ਕੀਤਾ ਜਾਂਦਾ ਹੈ। ਸਾਡੇ ਕੋਲ ਹਾਰਟ ਦੇ ਬਲੋਕੇਜਸ ਦੇ ਬਾਰੇ ਜਾਂ ਫਿਰ ਜੇ ਚਲਦੇ ਹੋਏ ਛਾਤੀ 'ਚ ਦਰਦ ਹੋ ਰਿਹਾ ਹੈ ਜਾਂ ਪੌੜੀਆਂ ਚੜ੍ਹਦੇ ਹੋਏ ਜੇ ਸਾਹ ਚੜ੍ਹਦਾ ਹੈ, ਤੇ ਫਿਰ ਉਹਦੇ ਸਾਰਿਆਂ ਦਾ ਅਸੀਂ ਇਲਾਜ ਇੱਥੇ ਕਰ ਸਕਦੇ ਹਾਂ।
ਤੇ ਮੈਂ ਇਹੋ ਪੁੱਛਣਾ ਚਾਹੁੰਦੀ ਕਿ ਮੈਂ ਪਹਿਲਾਂ ਦੇਖਿਆ ਕਿ PTC ਤੇ ਹੀ ਤੁਹਾਡੀ ਇੱਕ ਵੀਡੀਓ ਆਈ ਸੀਗੀ ਕਲੀਨਿਕ ਦੀ, ਜਿਹਦੇ ਦੱਸਿਆ ਗਿਆ ਕਿ ਜਿਹੜੇ ਹਾਰਟ ਅਟੈਕ ਨਾਲ ਤਕਲੀਫ ਹੋਈ ਜਾਂ ਅਟੈਕ ਹੋਇਆ, ਉਸ ਨੂੰ ਰਿਵਰਸ ਕੀਤਾ ਜਾ ਸਕਦਾ, ਉਹ ਕਿਵੇਂ ਹੁੰਦਾ ਹੈ?
ਮੈਮ, ਜੇ ਅਸੀਂ ਗੱਲ ਕਰੀਏ ਬਲੋਕੇਜਸ ਦੇ ਬਾਰੇ, ਤੇ ਉਹਦੇ ਵਿੱਚ ਕੀ ਹੁੰਦਾ ਹੈ, ਸਾਡੇ ਸਰੀਰ ਵਿੱਚ ਕੋਲੇਸਟ੍ਰੋਲ ਦੇ ਜੇ ਜਾਂ ਅਸੀਂ ਗੱਲ ਕਰੀਏ ਫੈਟ ਦੀ, ਜੇ ਉਹ ਵੈਸਲਸ ਦੇ ਵਿੱਚ ਫਸ ਜਾਏਗਾ ਤੇ ਉਹਦੇ ਕਰਕੇ ਕੀ ਹੁੰਦਾ ਹੈ ਕਿ ਬਲੱਡ ਦੇ ਫਲੋ ਨੂੰ ਰਿਸਟ੍ਰਿਕਸ਼ਨ ਹੁੰਦੀ ਹੈ, ਜਿਹਦੇ ਕਰਕੇ ਜੇ ਖੂਨ ਦਾ ਪ੍ਰਵਾਹ ਸਹੀ ਤਰ੍ਹਾਂ ਨਹੀਂ ਚੱਲ ਸਕਦਾ, ਉਹਦੇ ਕਰਕੇ ਖੂਨ ਦੀ ਵਜ੍ਹਾ ਤੋਂ ਦਿੱਕਤ ਆ ਰਹੀ ਹੈ ਹਾਰਟ ਦੇ ਵਿੱਚ, ਤੇ ਛਾਤੀ 'ਚ ਦਰਦ ਹੋ ਸਕਦਾ ਹੈ, ਹਾਰਟ ਅਟੈਕ ਦੀ ਪ੍ਰੋਬਲਮ ਹੋ ਸਕਦੀ ਹੈ। ਇਹਨਾਂ ਸਾਰਿਆਂ ਵਿੱਚ ਅਸੀਂ ਕੀ ਕਰੀਏ?
ਅਸੀਂ Heart ਨੂੰ ਉਹ ਤਾਕਤ ਪ੍ਰਦਾਨ ਕਰਦੇ ਹਾਂ ਜਿਹਦੇ ਕਰਕੇ ਉਹ ਬਾਅਦ 'ਚ ਆਪਣੀ ਇਨ ਸਾਰੀਆਂ ਦਿੱਕਤਾਂ ਤੋਂ ਲੜ ਸਕੇ। ਅਸੀਂ ਬਲੋਕੇਜ ਨੂੰ ਵੀ ਰਿਵਰਸ ਕਰ ਸਕਦੇ ਹਾਂ ਜੇ ਅਸੀਂ ਪ੍ਰੋਪਰ ਡਾਈਟ ਦੇ ਉੱਤੇ ਧਿਆਨ ਦਈਏ। ਤੇ ਇੱਥੇ ਸਾਡੇ ਕੋਲ ਪੰਚਕਰਮਾ ਥੈਰੇਪੀਜ਼ ਹੁੰਦੀਆਂ ਨੇ, ਨਾਲੇ ਸਾਡੇ ਕੋਲ ਇੱਥੇ ਮੈਡੀਸਿਨਸ ਨੇ ਜਿਨ੍ਹਾਂ ਨਾਲ ਅਸੀਂ Heart ਦੀ ਦਿੱਕਤ ਨੂੰ ਪੂਰੀ ਤਰ੍ਹਾਂ ਰਿਵਰਸ ਕਰ ਸਕਦੇ ਹਾਂ।
ਤੇ ਡਾਇਟ ਤਾਂ ਜਿੱਦਾਂ ਹੁਣ ਮੇਰੇ ਫਾਦਰ ਖੁਦ ਹਾਰਟ ਅਟੈਕ ਤੋਂ ਸਫਰ ਕਰ ਚੁੱਕੇ ਨੇ, ਤਾਂ ਮੈਨੂੰ ਪਤਾ ਡਾਕਟਰ ਕਹਿੰਦਾ ਕਿ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਲਾਈਟ ਫੂਡ ਖਾਣਾ ਆ। ਉਹ ਤਾਂ ਘਰ ਦੇ ਵਿੱਚ ਨੇ, ਕਿ ਉਹੀ ਤੁਸੀਂ ਡਾਇਟ ਪਲਾਨ ਦਿੰਦੇ ਹੋ ਜਾਂ ਕੀ ਤਰੀਕਾ ਹੈ ਤੁਹਾਡਾ ਉਸ ਚੀਜ਼ ਨੂੰ ਟਰੀਟ ਕਰਨ ਲਈ, ਡਾਇਟ ਦੇ ਤਰੀਕੇ ਦੇ ਨਾਲ ਮੈਂ ਪੁੱਛਾਂ ਤਾਂ?
ਜੇ ਅਸੀਂ ਗੱਲ ਕਰੀਏ ਕਿ ਅਸੀਂ ਇੱਕ ਪ੍ਰੋਪਰ ਡਾਈਟ ਪਲਾਨ ਪੇਸ਼ੈਂਟ ਨੂੰ ਦਿੱਤਾ, ਬਟ ਅਸੀਂ ਹਮੇਸ਼ਾ ਇਹ ਨਹੀਂ ਸੋਚ ਸਕਦੇ ਕਿ ਪੇਸ਼ੈਂਟ ਬਿਲਕੁਲ ਉਹਨੂੰ ਫੋਲੋ ਕਰ ਰਿਹਾ ਹੈ। ਬਟ ਜੇ ਅਸੀਂ ਪੂਰੀ ਤਰ੍ਹਾਂ ਉਸ ਨੂੰ ਇਸ ਦੇ ਵਿੱਚ ਲੈ ਕੇ ਆਉਣਾ ਚਾਹੁੰਦੇ ਹਾਂ ਕਿ ਉਹ ਆਪਣੀ ਡਾਈਟ ਨੂੰ ਪੂਰੀ ਤਰ੍ਹਾਂ ਕੰਟਰੋਲ ਕਰੇ, ਤੇ ਉਹਦੇ ਵਿੱਚ ਅਸੀਂ ਕੀ ਕੀਤਾ ਹੈ, ਸਾਡੇ ਕੋਲ ਡਾਈਟ ਬਾਕਸਸ ਹੁੰਦੇ ਆ ਅਲੱਗ-ਅਲੱਗ ਡਿਸੀਜ਼ ਤੋਂ ਰਿਲੇਟਡ। ਅਸੀਂ ਕਸਟਮਾਈਜ਼ ਕੀਤੇ ਆ ਡਾਈਟ ਬਾਕਸ, ਜਿਹਦੇ ਨਾਲ ਜੋ ਬਿਮਾਰੀ ਹੈ ਅਸੀਂ ਉਹਦੇ ਹਿਸਾਬ ਨਾਲ ਉਹਨਾਂ ਨੂੰ ਪੂਰਾ ਡਾਈਟ ਉਹਨਾਂ ਦੀ 28 ਡੇਜ਼ ਦੀ ਇੱਕ ਬਾਕਸ ਦੇ ਵਿੱਚ ਪਾ ਕੇ ਦਿੱਤੀ ਹੋਈ ਹੈ।
ਅੱਛਾ, ਪੂਰੀ ਇਕੱਠੀ ਕਰਕੇ ਤੁਸੀਂ ਦਿੰਦੇ ਹੋ?
ਜੀ ਮੈਮ, ਤੇ ਉਹਨਾਂ ਨੂੰ ਜਦੋਂ ਉਹ ਬਾਕਸ ਮਿਲਣਾ ਹੈ, ਉਹਦੇ ਹਿਸਾਬ ਨਾਲ ਹੀ ਉਹਨਾਂ ਨੇ ਆਪਣੇ ਪੂਰੇ ਦਿਨ ਦਾ ਖਾਣਾ ਪੀਣਾ ਉਸ ਹਿਸਾਬ ਨਾਲ ਕਰਨਾ ਹੈ। ਤੇ ਉਹਨਾਂ ਦਾ ਜਿਹੜਾ ਡੇਲੀ ਸ਼ਡਿਊਲ ਹੈ, ਉਹਦੇ ਵਿੱਚ ਉਹ ਇੱਕ ਰੈਗੂਲਰ ਰੂਟੀਨ ਫੋਲੋ ਕਰ ਰਹੇ ਆ, ਤੇ ਉਹ ਫੋਰ ਸ਼ੋਰ ਉਹਨਾਂ ਦੀ ਜਿਹੜੀ ਦਿੱਕਤਾਂ ਨੇ ਉਹਨਾਂ ਨੂੰ ਰਿਵਰਸ ਕੀਤਾ ਜਾ ਸਕਦਾ ਹੈ।
ਸੋ ਜਿਹੜੀ ਦਿੱਕਤਾਂ ਦੀ ਰਿਵਰਸ ਤੇ ਅਸੀਂ ਐਕਸ਼ਨ ਪੁੱਛ ਰਹੇ ਸੀ, ਇੱਕ ਤਾਂ ਹੋ ਗਿਆ ਡਾਇਟ ਤੇ ਤੁਸੀਂ ਉਸ ਤੋਂ ਬਾਅਦ ਕਿਹਾ ਥੈਰੇਪੀ। ਹੁਣ ਥੈਰੇਪੀ ਦੇ ਬਾਰੇ ਥੋੜ੍ਹਾ ਜਿਹਾ ਮੈਨੂੰ ਬਰੀਫ ਕਰੋ ਕਿ ਥੈਰੇਪੀ ਕਿਸ ਤਰੀਕੇ ਦੀ ਦਿੱਤੀ ਜਾਂਦੀ, ਕਿਉਂਕਿ Heart ਨੂੰ if I feel ਕਿ ਇੱਕ ਐਕਸਰਸਾਈਜ਼ ਹੀ ਕਹੀ ਜਾਂਦੀ ਹੈ, ਵਾਕ ਕਹੀ ਜਾਂਦੀ ਹੈ। ਉਸ ਤੋਂ ਇਲਾਵਾ ਕਿਹੜੀ ਅਜਿਹੀ ਥੈਰੇਪੀਜ਼ ਨੇ ਜੋ ਇੱਥੇ ਆਫਰ ਕੀਤੀਆਂ ਜਾਂਦੀਆਂ ਜਿਸ ਦੇ ਨਾਲ Heart ਦੀ ਤਕਲੀਫ ਨੂੰ ਰਿਵਰਸ ਕੀਤਾ ਜਾ ਸਕਦਾ?
ਜਿਵੇਂ ਕਿ ਅਸੀਂ ਆਯੁਰਵੇਦ ਦੇ ਨਾਲ ਅੱਜਕੱਲ੍ਹ ਜੇ ਗੱਲ ਕਰੀਏ ਤੇ ਯੋਗਾ ਤੇ ਪੰਚਕਰਮਾ ਬਹੁਤ ਜ਼ਿਆਦਾ ਫੇਮਸ ਹੋ ਰਿਹਾ ਹੈ। ਤੇ ਇੱਥੇ ਜਿਹੜੀ ਮੈਂ ਥੈਰੇਪੀ ਦੀ ਗੱਲ ਕਰ ਰਹੀ ਹਾਂ, ਉਹ ਹੈ ਪੰਚਕਰਮਾ ਥੈਰੇਪੀਜ਼। ਸਾਡੇ ਕੋਲ ਇੱਥੇ ਸਨੇਹਨ, ਸਵੇਦਨ, ਬਸਤੀ, ਜਿਹੜੀ ਮੇਨਲੀ ਅਸੀਂ Heart ਦੇ ਵਾਸਤੇ ਕਰਦੇ ਹਾਂ।
ਸੋ ਪਹਿਲੀ ਥੈਰੇਪੀ ਕਿਹੜੀ ਹੈ ਜਿਹੜੀ ਤੁਸੀਂ ਐਕਸਪਲੇਨ ਕਰ ਰਹੇ ਹੋ?
ਜਿਹੜੀ ਅਸੀਂ ਇੱਥੇ ਫਸਟ ਥੈਰੇਪੀ ਦੀ ਗੱਲ ਕਰੀਏ ਤੇ ਉਹ ਹੁੰਦਾ ਹੈ ਸਨੇਹਨ, ਜਿਹਦੇ ਵਿੱਚ ਮੈਡੀਕੇਸ਼ਨ ਜਿਹੜੀ ਆਪਾਂ ਯੂਜ਼ ਕਰਦੇ ਹਾਂ ਨਾ, ਤੇ ਇੱਦਾਂ ਹੀ ਅਸੀਂ ਮੈਡੀਕੇਟਿਡ ਆਇਲ ਦੇ ਨਾਲ ਫੁੱਲ ਬਾਡੀ ਮਸਾਜ ਕਰਵਾਉਂਦੇ ਹਾਂ ਪੇਸ਼ੈਂਟ ਦੀ, ਜਿਹਦੇ ਨਾਲ ਅਸੀਂ ਜਿਹੜੇ ਪੂਰੇ ਸਰੀਰ ਦੇ ਵੱਲੋਂ ਖੂਨ ਨੂੰ ਲੈ ਕੇ Heart ਦੇ ਵੱਲ ਨੂੰ ਲੈ ਕੇ ਜਾ ਰਹੇ ਹਾਂ। ਇਹਦੇ ਨਾਲ ਕੀ ਫਾਇਦਾ ਹੁੰਦਾ ਹੈ ਕਿ Heart ਦੇ ਉੱਤੇ ਬਹੁਤ ਪ੍ਰੈਸ਼ਰ ਪਿਆ ਹੋਇਆ ਹੈ ਤੇ ਅਸੀਂ ਉਹਨੂੰ ਇੱਕ ਤਰ੍ਹਾਂ ਨਾਲ ਰਿਲੈਕਸ ਕਰ ਰਹੇ ਹਾਂ, ਅਸੀਂ ਸਾਰਾ ਬਲੱਡ ਉਹਨੂੰ ਪ੍ਰੋਵਾਈਡ ਕਰਾ ਰਹੇ ਹਾਂ, ਜਿਹਦੇ ਨਾਲ ਉਹਦੇ ਉੱਤੋਂ ਉਹ ਜਿਹੜਾ ਸਟ੍ਰੈਸ ਹੈ ਉਹ ਘਟਦਾ ਹੈ ਤੇ ਉਹ ਆਪਣੀ ਫੰਕਸ਼ਨਿੰਗ ਵਧੀਆ ਕਰ ਸਕਦਾ ਹੈ। ਫਿਰ ਅਸੀਂ ਗੱਲ ਕਰਦੇ ਹਾਂ ਸੈਕਿੰਡ ਥੈਰੇਪੀ ਦੀ, ਜਿਹੜੀ ਹੁੰਦੀ ਹੈ ਸਵੇਦਨ, ਜਿਹਦੇ ਵਿੱਚ ਅਸੀਂ ਇੱਕ ਮੈਡੀਕੇਟਿਡ ਸਟੀਮ ਦਿੰਦੇ ਹਾਂ ਫੁੱਲ ਬਾਡੀ ਨੂੰ। ਉਹਦੇ ਨਾਲ ਕੀ ਹੁੰਦਾ ਹੈ, ਜਿਹੜੇ ਬਾਡੀ ਦੇ ਵਿੱਚ ਟੌਕਸਿਨਸ ਹੁੰਦੇ ਆ, ਉਹ ਓਪਨ ਪੋਰਸ ਦੇ ਨਾਲ ਬਾਹਰ ਆ ਜਾਂਦੇ ਆ। ਜਿਵੇਂ ਅਸੀਂ ਜਦੋਂ ਸਾਡੇ ਪੋਰਸ ਦੇ ਵਿੱਚੋਂ ਸਵੈਟ ਬਾਹਰ ਨਿਕਲਦਾ ਹੈ, ਜਾਂ ਫਿਰ ਇਸੇ ਤਰ੍ਹਾਂ ਹੀ ਜੇ ਅਸੀਂ ਗੱਲ ਕਰੀਏ ਤੇ ਇਹਦੇ ਵਿੱਚ ਕੀ ਹੋਏਗਾ, ਬਾਡੀ ਵਿੱਚੋਂ ਜਿਹੜਾ ਐਕਸਟਰਾ ਫਲੂਇਡ ਹੈ ਉਹ ਬਾਹਰ ਨਿਕਲਦਾ ਹੈ, ਜਾਂ ਜਿਹੜਾ ਸੋਡੀਅਮ ਹੈ ਬਾਡੀ ਦੇ ਵਿੱਚ ਜਿਹਦੇ ਕਰਕੇ ਸੋਜਿਸ਼ ਆ ਰਹੀ ਹੈ, ਉਹ ਬਾਹਰ ਨਿਕਲ ਜਾਂਦਾ ਹੈ। ਤਾਂ ਕਰਕੇ ਇਹਦੇ ਨਾਲ ਕਾਫੀ ਰਿਲੀਫ ਮਿਲਦਾ ਹੈ। ਥਰਡ ਥੈਰੇਪੀ ਦੀ ਜੇ ਅਸੀਂ ਗੱਲ ਕਰੀਏ, ਉਹ ਹੁੰਦੀ ਹੈ ਬਸਤੀ। ਬਸਤੀ ਦੇ ਵਿੱਚ ਕੀ ਹੁੰਦਾ ਹੈ, ਜਿਵੇਂ ਅਨੀਮਾ ਹੁੰਦਾ ਹੈ ਉਸੇ ਤਰ੍ਹਾਂ ਬਸਤੀ ਦਿੱਤੀ ਜਾਂਦੀ ਹੈ। ਇਹਦੇ ਵਿੱਚ ਅਸੀਂ ਮੈਡੀਸਿਨ ਨੂੰ ਬਾਡੀ ਦੇ ਵਿੱਚ ਅੰਦਰ ਭੇਜ ਰਹੇ ਹਾਂ ਤੇ ਉਹਦੇ ਨਾਲ ਕੀ ਹੋਏਗਾ, ਜਿਹੜੀ ਅੰਦਰ ਐਂਡੋਥੀਲੀਅਲ ਲਾਈਨਿੰਗ ਹੈ, ਜੋ ਕਿ ਹੋ ਸਕਦਾ ਹੈ ਫੈਟ ਦੇ ਕਰਕੇ ਖਰਾਬ ਹੋ ਚੁੱਕੀ ਹੈ ਜਾਂ ਫਿਰ ਉੱਥੇ ਕੋਈ ਇਰੀਟੇਸ਼ਨ ਹੋ ਗਈ ਹੈ, ਉਹਨੂੰ ਹੀਲ ਕਰਨ ਦੇ ਵਿੱਚ ਮਦਦ ਕਰਦਾ ਹੈ। ਨਾਲੇ ਮੈਡੀਸਿਨ ਨੂੰ ਹਾਰਟ ਦੇ ਵਿੱਚ ਪਹੁੰਚਾਉਣ ਦਾ ਇੱਕ ਬਹੁਤ ਵਧੀਆ ਜ਼ਰੀਆ ਹੈ, ਜਿਹਦੇ ਨਾਲ ਬਹੁਤ ਮਦਦ ਮਿਲਦੀ ਹੈ ਥੈਰੇਪੀ ਦੇ ਨਾਲ।
ਤੇ ਕਿੰਨੀ ਵਾਰ ਕਰਨਾ ਪੈਂਦਾ ਮਹੀਨੇ ਦੇ ਵਿੱਚ ਜੇ ਮੈਂ ਆਖਾਂ?
ਜੇ ਹਾਰਟ ਦਾ ਪੇਸ਼ੈਂਟ ਹੈ ਕੋਈ ਤੇ ਉਹਨੂੰ ਹਫਤੇ ਦੇ ਵਿੱਚ ਦੋ ਵਾਰੀ ਆਉਣਾ ਪੈਂਦਾ ਹੈ। ਬਾਕੀ ਉਹਨਾਂ ਦੇ ਦਿੱਕਤ ਦੇ ਅਨੁਸਾਰ ਅਸੀਂ ਉਹਨਾਂ ਦੇ ਪਲਾਨਸ ਡਿਸਾਈਡ ਕੀਤੇ ਹੋਏ ਆ। ਕਈ ਲੋਕਾਂ ਨੂੰ ਅਸੀਂ 1 ਮੰਥ ਦੀ ਥੈਰੇਪੀ ਦਿੰਦੇ ਆ ਜਾਂ 2 ਮੰਥਸ, 3 ਮੰਥਸ, ਤੇ ਅਸੀਂ ਬੇਸਿਕਲੀ 3 ਮੰਥਸ ਦੇ ਵਿੱਚ ਕਾਫੀ ਸਾਰੀ ਡਿਸੀਜ਼ ਨੂੰ ਰਿਵਰਸ ਕਰਨ ਦਾ ਇੱਥੇ ਗੱਲ ਕਰ ਰਹੇ ਹਾਂ।
ਸੋ ਗੱਲ ਕਰ ਰਹੇ ਹਾਂ ਕਿ ਡਾਈਟ ਦੇ ਨਾਲ ਔਰ ਮੈਡੀਸਿਨ ਦੇ ਨਾਲ ਔਰ ਥੈਰੇਪੀ ਦੇ ਨਾਲ ਜਿਹੜੀ ਹਾਰਟ ਬਲੋਕੇਜ ਹੈ ਜਾਂ ਹਾਰਟ ਦੀ ਤਕਲੀਫ ਹੈ, ਉਸ ਨੂੰ ਰਿਵਰਸ ਕਰਨ ਦੇ ਇਹ ਦਾਅਵਾ ਕਰ ਰਹੇ ਨੇ। ਇਸੀ ਦੇ ਨਾਲ ਹੁਣ ਗੱਲ ਕਰਦੇ ਹਾਂ ਡਾਇਬੀਟੀਜ਼ ਦੀ। ਡਾਇਬੀਟੀਜ਼ ਵੀ ਇੱਕ ਅਜਿਹੀ ਪ੍ਰੋਬਲਮ ਹੈ ਜੋ ਕਾਫੀ ਜ਼ਿਆਦਾ ਲੋਕਾਂ ਨੂੰ ਹੈ ਅੱਜ ਕੱਲ੍ਹ, ਬਹੁਤ ਯੰਗ ਜਨਰੇਸ਼ਨ ਨੂੰ ਵੀ ਹੈ, but at the same time ਉਸ ਨੂੰ ਡੀਲ ਕਰਨਾ ਬਹੁਤ ਲੋਕਾਂ ਨੂੰ ਨਹੀਂ ਪਤਾ। ਕਈਆਂ ਨੂੰ ਇਨਸੂਲਿਨ ਦੇ ਇੰਜੈਕਸ਼ਨਸ ਲਾਣੇ ਪੈਂਦੇ ਨੇ, ਕਈਆਂ ਨੂੰ ਰੈਗੂਲਰ ਮੈਡੀਸਿਨਸ ਲੈਣੀਆਂ ਪੈਂਦੀਆਂ ਨੇ, ਬਟ ਉਸ ਤੋਂ ਬਾਅਦ ਵੀ ਔਰਗਨਸ 'ਤੇ ਬਹੁਤ ਜ਼ਿਆਦਾ ਇਫੈਕਟ ਪੈਂਦਾ ਹੈ। ਕਿ ਉਸ ਚੀਜ਼ ਨੂੰ ਵੀ ਆਪਾਂ ਰਿਵਰਸ ਕਰ ਸਕਦੇ ਹਾਂ ਜਾਂ ਦਵਾਈ ਤੋਂ ਛੁਟਕਾਰਾ ਪਾ ਸਕਦੇ ਹਾਂ?
ਜੀ ਮੈਮ, ਅੱਜ ਕੱਲ੍ਹ ਟਾਈਪ 2 ਡਾਇਬਟੀਜ਼ ਜਿਹੜੀ ਹੈ ਬਹੁਤ ਜ਼ਿਆਦਾ ਆਮ ਹੋ ਚੁੱਕੀ ਹੈ, ਹਰ ਉਮਰ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਦਿੱਕਤ ਕੀ ਹੈ ਕਿ ਅਸੀਂ ਲਾਈਫ ਸਟਾਈਲ ਇੰਨਾ ਖਰਾਬ ਕਰ ਲਿਆ ਹੈ ਕਿ ਅਸੀਂ ਜੋ ਵੀ ਖਾ ਰਹੇ ਹਾਂ ਤੇ ਉਹ ਤੋਂ ਬਾਅਦ ਅਸੀਂ ਇਹ ਨਹੀਂ ਸੋਚਦੇ ਕਿ ਇਹ ਬਾਡੀ ਦੇ ਵਿੱਚ ਰਹਿ ਜਾਏਗਾ, ਉਹਨੂੰ ਬਾਹਰ ਵੀ ਕੱਢਣਾ ਹੁੰਦਾ ਹੈ ਕਿਸੇ ਤਰ੍ਹਾਂ। ਤੇ ਅਸੀਂ ਇੱਥੇ ਡਾਇਬਟੀਜ਼ ਦੇ ਨਾਲ ਵੀ ਜੇ ਅਸੀਂ ਟਰੀਟਮੈਂਟ ਦੀ ਗੱਲ ਕਰੀਏ, ਉਹਦੇ ਵਿੱਚ ਵੀ ਅਸੀਂ ਡਾਈਟ ਦੇ ਥਰੂ, ਨਾਲੇ ਥੈਰੇਪੀਜ਼ ਤੇ ਮੈਡੀਕੇਸ਼ਨ ਦੇ ਥਰੂ ਉਹਨੂੰ ਵੀ ਰਿਵਰਸ ਕਰ ਸਕਦੇ ਹਾਂ। ਜਿੰਨਾ ਅਸੀਂ ਖਾ ਰਹੇ ਹਾਂ ਉਹਦਾ ਪਚਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਉਹ ਐਕਸੈਸ ਜਿਹੜਾ ਬਾਡੀ ਦੇ ਵਿੱਚ ਰਹਿ ਜਾਏਗਾ, ਉਹੀ ਫੈਟ ਹੈ, ਉਹੀ ਜਾ ਕੇ ਜੰਮ ਜਾਏਗਾ, ਇਨਸੂਲਿਨ ਨੂੰ ਕੰਮ ਨਹੀਂ ਕਰਨ ਦੇਗਾ। ਇੱਦਾਂ ਹੀ ਉਹੀ ਜਿਹੜਾ ਫੈਟ ਹੈ ਉਹ ਬਲੋਕੇਜ ਨੂੰ ਕ੍ਰੀਏਟ ਕਰਦਾ ਹੈ। ਤੇ ਬੇਸਿਕਲੀ ਜੇ ਅਸੀਂ ਇਸ ਲਾਈਫ ਸਟਾਈਲ ਨੂੰ ਚੇਂਜ ਕਰੀਏ ਤੇ ਉਹਦੇ ਨਾਲ ਬਹੁਤ ਰਿਲੀਫ ਮਿਲ ਸਕਦਾ ਹੈ।
ਔਰ ਲਾਈਫ ਸਟਾਈਲ ਨੂੰ ਇਹ ਵੀ ਥੈਰੇਪੀ ਔਰ ਆਪਣਾ ਇਹਦੀ ਕੀ ਥੈਰੇਪੀ ਹੋਏਗੀ, if I may ask?
Therapies ਇਹਦੇ ਵਿੱਚ ਵੀ ਉਹੀ ਸਨੇਹਨ ਸਵੇਦਨ ਬਸਤੀ ਹੈ, ਬਟ ਇਹਦੇ ਵਿੱਚ ਮੈਡੀਸਿਨਸ ਦਾ ਫਰਕ ਹੁੰਦਾ ਹੈ। ਜਿਵੇਂ ਹੁਣ ਅਸੀਂ ਹਾਰਟ ਵਾਸਤੇ ਕੋਈ ਹੋਰ ਮੈਡੀਸਿਨ ਯੂਜ਼ ਕਰ ਰਹੇ ਹਾਂ, ਡਾਇਬਟੀਜ਼ ਦੇ ਵਾਸਤੇ ਅਸੀਂ ਹੋਰ ਮੈਡੀਸਿਨਸ ਨੂੰ
ਔਰ ਡਾਈਟ ਪਲਾਨ ਵੀ ਆਪਾਂ ਚੇਂਜ ਕਰਾਂਗੇ?
ਹਾਂਜੀ, ਡਾਇਬਟੀਜ਼ ਦੇ ਵਾਸਤੇ ਜਿਵੇਂ ਡਾਈਟ ਬਾਕਸ ਦੀ ਅਸੀਂ ਗੱਲ ਕਰੀਏ, ਉਹਦੇ ਵਿੱਚ 28 ਡੇਜ਼ ਦਾ ਜਿਹੜਾ ਖਾਣਾ ਹੁੰਦਾ ਹੈ, ਉਹ ਪਰ ਡੇ ਦੇ ਹਿਸਾਬ ਨਾਲ ਅਸੀਂ ਬਾਕਸਸ ਦੇ ਵਿੱਚ ਡਿਵਾਈਡ ਕੀਤਾ ਹੋਇਆ ਹੈ।
ਸੋ ਇੱਕ ਵਾਰ ਬਾਕਸ ਆਪਾਂ ਦੇਖ ਲੈਂਦੇ ਹਾਂ। ਸੋ ਇਹ ਬਾਕਸ ਹੈ ਜਿਸ ਦੇ ਵਿੱਚ ਕਹਿ ਰਹੇ ਨੇ ਕਿ ਡਾਈਟ ਪਲਾਨ ਬਣਾਏ ਗਏ ਨੇ।
ਜੀ, ਹੁਣ ਜਿਵੇਂ ਇਹਦੇ ਵਿੱਚ ਅਸੀਂ ਮਾਧਵ ਸ਼ਕਤੀ ਰਾਈਸ, ਨਾਲੇ ਮੂੰਗ ਸਪਰਾਊਟਸ, ਅਸੀਂ ਇਹਦੇ ਵਿੱਚ ਬੇਸਿਕਲੀ ਹਰ ਇੱਕ ਚੀਜ਼, ਮਸਾਲਾ ਮਿਕਸ, ਇਹਦੇ ਵਿੱਚ ਅਸੀਂ ਪੂਰੇ ਦਿਨ ਦੀ ਜੋ ਵੀ ਰਿਕੁਆਇਰਮੈਂਟ ਹੈ ਉਸ ਦੇ ਅਕੋਰਡਿੰਗ ਫੂਡ ਨੂੰ divide.
This is for a day, ma'am, ਇੱਕ ਦਿਨ?
ਤੇ ਇਹਦੇ ਨਾਲ ਕੀ ਹੋਏਗਾ, ਅਸੀਂ ਕੈਲਰੀਜ਼ ਨੂੰ ਵੀ ਰਿਸਟ੍ਰਿਕਟ ਕਰ ਰਹੇ ਹਾਂ, ਕਿਉਂਕਿ ਜਿੰਨੀ ਕੈਲਰੀਜ਼ ਇੱਕ ਬਾਕਸ ਦੇ ਵਿੱਚ ਜਾਣੀ ਚਾਹੀਦੀ ਹੈ, ਅਸੀਂ ਪੂਰੇ ਦਿਨ ਦੀ ਉਨੀ ਹੀ ਕੈਲਰੀਜ਼ ਦੇ ਰਹੇ ਹਾਂ। ਜਿਵੇਂ ਇਹਦੇ ਵਿੱਚ ਸੂਪ ਮਿਕਸ ਵੀ ਹੈ, ਮਤਲਬ ਇਹਦੇ ਵਿੱਚ ਡਾਈਟ ਦੇ ਕਾਫੀ ਆਪਸ਼ਨਸ ਨੇ। ਪੇਸ਼ੈਂਟ ਨੂੰ ਇੱਦਾਂ ਨਹੀਂ ਲੱਗੇਗਾ ਕਿ ਨਹੀਂ, ਮੇਰਾ ਹੁਣ ਢਿੱਡ ਨਹੀਂ ਭਰ ਰਿਹਾ ਜਾਂ ਫਿਰ ਮੈਨੂੰ ਦਿੱਕਤ ਹੋ ਰਹੀ ਹੈ ਇਸ ਖਾਣੇ ਤੋਂ। ਉਹਨੂੰ ਟੇਸਟ ਵੀ ਮਿਲੇਗਾ, ਨਾਲੇ ਉਹ ਆਪਣੀ ਡਾਈਟ ਵੀ ਕੰਟੀਨਿਊ ਕਰ ਸਕਦਾ ਹੈ।
ਸੋ ਮੈਨੂੰ ਲੱਗਦਾ ਮੈਨੂੰ ਇੱਕ ਲੈ ਕੇ ਜਾਣਾ ਚਾਹੀਦਾ ਹੈ ਤਾਂ ਕਿ ਮੈਂ ਆਪਣੇ ਪਾਪਾ ਨੂੰ ਕਨਵਿੰਸ ਕਰ ਸਕਾਂ ਕਿ ਉਹ ਇੱਥੇ ਆ ਕੇ ਇਸ ਡਾਈਟ ਪਲਾਨ ਨੂੰ ਫੋਲੋ ਕਰਦੇ, ਕਿਉਂਕਿ ਉਹਨਾਂ ਨੂੰ ਫਿੱਕਾ ਖਾਣਾ ਬਿਲਕੁਲ ਵੀ ਨਹੀਂ ਪਸੰਦ। ਸੋ ਇਹਨਾਂ ਨੇ ਜਦੋਂ ਇੱਥੇ ਦੱਸਿਆ, ਮੈਜਿਕ ਮਸਾਲਾ ਮਿਕਸ ਵੀ ਇੰਟਰੋਡਿਊਸ ਕੀਤਾ ਹੋਇਆ। ਸੋ if ਵੀ ਸੇ ਕਿ ਮੈਜਿਕ ਮਸਾਲਾ ਵੀ ਜੇ ਪਾਇਆ ਗਿਆ ਨਾ, ਤਾਂ ਡੈਫੀਨਿਟਲੀ ਉਹ ਸਵਾਦ ਵੀ ਲੱਗਦਾ ਹੈ, ਤਾਂ ਖਾਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਏਗੀ। ਸੋ ਇਹ ਇੱਕ ਚੀਜ਼ ਹੈ ਜਿਸ ਦੇ ਲਈ ਮੈਨੂੰ ਲੱਗਦਾ ਕਿ ਕਾਫੀ ਜ਼ਿਆਦਾ ਬੈਨੀਫੀਸ਼ੀਅਲ ਰਹੇਗਾ। ਔਰ ਜੇ ਹੁਣ ਮੈਂ ਗੱਲ ਕਰਾਂ, ਬਹੁਤ ਸਾਰੇ ਲੋਕ ਇੱਥੇ ਆਏ ਨੇ ਤੁਹਾਡੇ ਕੋਲ, ਬਹੁਤ ਸਾਰਾ ਸਕਸੈਸ ਰੇਟ ਵੀ ਰਿਹਾ। ਕੁਝ ਅਜਿਹਾ ਮੋਮੈਂਟ ਵੀ ਰਿਹਾ ਜਿੱਥੇ ਤੁਹਾਨੂੰ ਲੱਗਾ ਕਿ ਹਾਂ, ਪੇਸ਼ੈਂਟ ਦੀ ਬਹੁਤ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਸੀਗੀ ਜਾਂ ਉਹਨਾਂ ਦੀ ਬਲੋਕੇਜ ਬਹੁਤ ਜ਼ਿਆਦਾ ਸੀਗੀ ਤੇ ਉਸਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਹੈਂਡਲ ਕਰਦੇ ਹੋਏ ਇਸੀ ਡਾਈਟ ਔਰ ਥੈਰੇਪੀ ਦੇ ਨਾਲ ਤੁਸੀਂ ਰਿਵਰਸ ਕੀਤਾ?
ਮੈਮ, ਮਾਧਵ ਬਾਗ ਦੇ ਵਿੱਚ ਅਸੀਂ ਅਪ ਟੂ 80% ਬਲੋਕੇਜ ਨੂੰ ਰਿਵਰਸ ਕਰ ਸਕਦੇ ਹਾਂ। ਜੇ 20 ਤੋਂ 30% ਜੇ ਅਸੀਂ ਗੱਲ ਕਰੀਏ ਬਲੋਕੇਜ ਹੈ, ਤੇ ਉਹ ਤਾਂ ਘਰ ਦੇ ਵਿੱਚ ਜੇ ਅਸੀਂ ਪੂਰੀ ਤਰ੍ਹਾਂ ਆਪਣਾ ਖਾਣ ਪੀਣ ਸੁਧਾਰ ਲਈਏ, ਐਕਸਰਸਾਈਜ਼ ਕਰੀਏ, ਉਹਦੇ ਨਾਲ ਵੀ ਉਹ ਹੈਂਡਲ ਕੀਤੀ ਜਾ ਸਕਦੀ ਹੈ। ਬਟ ਕਿਉਂਕਿ ਬਲੋਕੇਜ ਬਹੁਤ ਜ਼ਿਆਦਾ ਜਦੋਂ ਵੱਧ ਜਾਂਦੀ ਹੈ, ਫਿਰ ਸਾਨੂੰ ਮੈਡੀਕੇਸ਼ਨ ਦੇ ਵੱਲ ਆਉਣਾ ਚਾਹੀਦਾ ਹੈ। ਤੇ ਮਾਧਵ ਬਾਗ ਦੇ ਵਿੱਚ ਕਾਫੀ ਸਾਰੇ ਰਿਸਰਚ ਪੇਪਰਸ ਅਸੀਂ ਇਹਦੇ ਉੱਤੇ ਜਿਹੜੇ ਆ ਡਿਵੈਲਪ ਕੀਤੇ ਹੋਏ ਆ, ਜਿਹਦੇ ਵਿੱਚ ਅਸੀਂ ਦਿਖਾਇਆ ਹੋਇਆ ਹੈ ਕਿ ਹਾਰਟ ਦੀ ਪ੍ਰੋਬਲਮਸ ਨੂੰ ਵੀ ਰਿਵਰਸ ਕੀਤਾ ਜਾ ਸਕਦਾ ਹੈ।
ਸੋ ਵੈਰੀ ਵੈਲ ਸੈਡ। ਔਰ ਮੈਨੂੰ ਲੱਗਦਾ ਹੈ ਕਿ rather than going for those angios, echoes, ECG ਅਸੀਂ ਜਿਹੜੀ ਕਰਵਾਉਂਦੇ ਆ ਔਰ ਪੇਨਫੁਲ ਵੀ ਹੁੰਦੀ ਹੈ ਥੈਰੇਪੀਜ਼, ਪੇਨਫੁਲ ਤਾਂ ਨਹੀਂ ਇੱਥੇ ਜਿਹੜੀ ਵੀ ਕਰਦੇ?
ਨੋ ਮੈਮ, ਥੈਰੇਪੀਜ਼ ਪੇਨਫੁਲ ਨਹੀਂ ਹੈ। ਇਨਫੈਕਟ ਅਗਰ ਜੇ ਕੋਈ ਗੱਲ ਕਰੀਏ ਅਸੀਂ ਕਿ ਕੋਈ ਇਨਸਾਨ ਦੇਖਣਾ ਚਾਹੁੰਦਾ ਹੈ ਕਿ ਉਹ ਹੈਲਦੀ ਹੁੰਦੇ ਹੋਏ ਵੀ ਜੇ ਉਹ ਇੱਕ ਵਾਰੀ ਦੇਖਣਾ ਚਾਹੁੰਦਾ ਹੈ ਕਿ ਉਹ ਆਪਣੇ ਹਾਰਟ ਦੀ ਕੀ ਸਟਰੈਂਥ ਹੈ, ਤੇ ਉਹਦੇ ਵਾਸਤੇ ਵੀ ਅਸੀਂ ਇੱਥੇ ਸਟ੍ਰੈਸ ਟੈਸਟ ਕਰ ਸਕਦੇ ਹਾਂ, ਜਿਹਦੇ ਨਾਲ ਅਸੀਂ ਪਤਾ ਲਗਾ ਸਕਦੇ ਹਾਂ ਕਿ ਉਹਦਾ ਹਾਰਟ ਜਦੋਂ ਕਿਸੇ ਸਟ੍ਰੈਸ ਦੀ ਕੰਡੀਸ਼ਨ ਦੇ ਵਿੱਚ ਹੋਵੇ, ਉਦੋਂ ਉਹ ਕਿਸ ਤਰ੍ਹਾਂ ਬਿਹੇਵ ਕਰ ਰਿਹਾ ਹੈ ਤੇ ਉਹ ਆਉਣ ਵਾਲੇ ਟਾਈਮ ਵਿੱਚ ਕੀ ਉਹਨੂੰ ਦਿੱਕਤ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ ਹੈ, ਅਸੀਂ ਉਸ ਚੀਜ਼ ਨੂੰ ਵੀ ਹਜੇ ਦੇਖ ਸਕਦੇ ਹਾਂ।
ਸੋ ਮੈਮ, ਡੈਫੀਨੇਟਲੀ ਤੁਸੀਂ ਜੋ ਚੀਜ਼ਾਂ ਮੈਨੂੰ ਦਿਖਾਈਆਂ, ਥੈਰੇਪੀ ਦੇ ਬਾਰੇ ਜਿਵੇਂ ਦੱਸਿਆ, ਆਮ ਸ਼ੋਰ ਕਿ ਬਹੁਤ ਸਾਰੇ ਅਜਿਹੇ ਪੇਸ਼ੈਂਟਸ ਵੀ ਹੋਣੇ ਨੇ ਜਿਹੜੇ ਇੱਥੇ ਆਏ ਨੇ ਔਰ ਡੈਫੀਨੇਟਲੀ ਛੁਟਕਾਰਾ ਪਾ ਕੇ ਗਏ ਨੇ from all those medicines and insulin injections ਔਰ ਹਾਰਟ ਟੈਸਟ। ਸੋ ਕੋਈ ਅਜਿਹਾ ਕੋਈ ਕਿੱਸਾ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੋ?
ਜੀ ਮੈਮ, ਸਾਡੇ ਇੱਥੇ ਕਾਫੀ ਪੇਸ਼ੈਂਟਸ ਆਉਂਦੇ ਆ ਜਿਵੇਂ ਹਾਰਟ ਵਗੈਰਾ ਦੇ ਵੀ, ਤੇ ਜਲੰਧਰ ਦੇ ਹੀ ਇੱਕ ਸਾਡੇ ਪੇਸ਼ੈਂਟ ਨੇ, ਉਹਨਾਂ ਦੀ ਬਲੋਕੇਜ ਪਰਸੈਂਟ ਜਦੋਂ ਉਹ ਸਾਡੇ ਕੋਲ ਆਏ ਸੀ, ਉਦੋਂ 78% ਉਹਨਾਂ ਦੀ ਬਲੋਕੇਜ ਅਸੀਂ ਉਹਦੇ ਵਿੱਚ ਵੇਖੀ ਹੋਈ ਸੀ। ਤੇ ਜਦੋਂ ਜਿੱਦਾਂ ਉਹਨਾਂ ਨੇ ਟਰੀਟਮੈਂਟ ਲਿਆ ਤੇ ਉਹਦੇ ਨਾਲ ਹੁਣ ਉਹਨਾਂ ਦੀ ਬਲੋਕੇਜ ਬਹੁਤ ਘੱਟ ਗਈ, 30% ਤੋਂ ਵੀ ਥੱਲੇ ਰਹਿ ਗਈ ਹੈ। ਹਜੇ ਉਹ ਉਹਨਾਂ ਦਾ ਟਰੀਟਮੈਂਟ ਪੀਰੀਅਡ ਪੂਰਾ ਨਹੀਂ ਹੋਇਆ ਹੈ। ਇਸੇ ਤਰ੍ਹਾਂ ਜੇ ਅਸੀਂ ਡਾਇਬਟੀਜ਼ ਦੀ ਗੱਲ ਕਰੀਏ, ਕਿੰਨੇ ਪੇਸ਼ੈਂਟਸ ਇੱਥੇ ਆਉਂਦੇ ਆ ਜਿਹੜੇ ਇਨਸੂਲਿਨ ਲੈ ਰਹੇ ਆ, ਦਵਾਈਆਂ ਤੇ ਹੈਗੇ ਆ, ਤੇ ਅਸੀਂ ਉਹਨਾਂ ਦੀ ਦਵਾਈਆਂ ਵੀ ਬੰਦ ਕਰਾ ਦਿੰਦੇ ਆ, ਇਨਸੂਲਿਨ ਵੀ ਬੰਦ ਕਰਾ ਦਿੰਦੇ ਆ। ਇਸ ਤਰ੍ਹਾਂ ਅਸੀਂ ਕੰਮ ਕਰ ਰਹੇ ਹਾਂ।
ਡੈਫੀਨੇਟਲੀ। ਔਰ ਇੱਕ ਹੋਰ ਚੀਜ਼ ਹੁੰਦੀ ਆ, because ਮੈਨੂੰ ਪਤਾ ਹੈ ਥੋੜਾ ਜਿਹਾ ਹਾਰਟ ਦੇ ਬਾਰੇ, ਇੱਕ ਹਾਰਟ ਪਰਸੈਂਟੇਜ ਵਰਕਿੰਗ ਰੇਟ ਵੀ ਹੁੰਦਾ ਹੈ ਕਿ ਇੰਨਾ ਹਾਰਟ ਪਰਸੈਂਟੇਜ ਤੁਹਾਡਾ ਵਰਕਿੰਗ ਹੈਗਾ, ਲਾਈਕ 30% ਔਰ 40%, ਕਿ ਉਹ ਵੀ ਇੰਕਰੀਜ਼ ਹੋ ਜਾਂਦਾ ਜੇ ਅਸੀਂ ਡਾਈਟ ਪਲਾਨ ਲੈਣਾ ਕੰਟੀਨਿਊ ਕਰੀਏ?
ਮੈਮ, ਤੁਸੀਂ EF ਦੀ ਗੱਲ ਕਰ ਰਹੇ ਹੋ?
ਹਾਂ, I think so. ਮੈਨੂੰ ਪ੍ਰੋਪਰ ਮੈਡੀਕਲ ਟਰਮ ਨਹੀਂ ਪਤਾ ਸੀ ਕਿ ਤਾਂ ਮੈਂ ਕਿਹਾ।
ਹਾਂਜੀ। ਜੀ ਮੈਮ, ਤੇ ਸਾਡੇ ਕੋਲ ਜਿਹੜੀ ਥੈਰੇਪੀਜ਼ ਨੇ, ਉਹਨਾਂ ਨਾਲ ਅਸੀਂ EF ਵੀ ਵਧਾ ਸਕਦੇ ਹਾਂ।
ਤੇ ਇੱਦਾਂ ਦੇ ਇੱਕ ਪੇਸ਼ੈਂਟ ਸੀ ਜਿਨ੍ਹਾਂ ਦੇ 45% ਹੈ, ਉਹ ਇਸ ਵਕਤ ਥੈਰੇਪੀ ਲੈ ਰਹੇ ਨੇ, ਉਹਨਾਂ ਦੇ 60% ਇਸ ਵਕਤ ਹੋ ਚੁੱਕੀ ਹੈ OEF।
So thank you so much, Doctor Shivani, and thank you, Doctor Madhavbaug, ਜਿਨ੍ਹਾਂ ਜੋ ਇਹ ਚੀਜ਼ ਲੋਕਾਂ ਤੱਕ ਲੈ ਕੇ ਆ ਰਹੇ ਨੇ। 360 ਪਲੱਸ, ਜਿੱਦਾਂ ਇਹਨਾਂ ਨੇ ਕਿਹਾ, ਸੈਂਟਰਸ ਨੇ ਆਲ ਓਵਰ ਇੰਡੀਆ ਔਰ ਜਲੰਧਰ ਦੇ ਵਿੱਚ ਵੀ ਤੁਹਾਨੂੰ ਫੈਸਿਲਿਟੀ ਮਿਲ ਸਕਦੀ ਹੈ। ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਅਜਿਹੇ ਸੈਂਟਰਸ ਖੁੱਲੇ ਹੋਏ ਨੇ ਜਿੱਥੇ ਤੁਸੀਂ ਜਾ ਕੇ ਐਕਸੈਸ ਕਰ ਸਕਦੇ ਹੋ ਇਸ ਸੁਵਿਧਾ ਨੂੰ, ਜਿੱਥੇ ਥੈਰੇਪੀ ਔਰ ਡਾਈਟ ਔਰ ਸਿਰਫ ਆਯੁਰਵੈਦਿਕ ਮੈਡੀਸਿਨਸ ਦੇ ਨਾਲ ਤੁਸੀਂ ਆਪਣੀ ਹਾਰਟ ਬਲੋਕੇਜ ਤੋਂ ਰਿਲੀਫ ਪਾ ਸਕਦੇ ਹੋ, ਉਸ ਨੂੰ ਰਿਵਰਸ ਕਰ ਸਕਦੇ ਹੋ and even diabetic. So thank you so much for tuning ਔਰ ਅਗਲੀ ਵੀਡੀਓ ਵੀ ਕੁਝ ਅਜਿਹੀ ਹੋਏਗੀ ਜੋ ਤੁਹਾਡੇ ਲਈ ਹੈਲਥ ਲਈ ਬੈਨੀਫਿਟ ਵੀ ਦੇਵੇਗੀ ਔਰ ਇਸ ਦੇ ਨਾਲ ਇੱਕ ਚੰਗਾ ਸੁਝਾਅ ਵੀ ਲੈ ਕੇ ਆਏਗੀ। Thank you so much.